ਨੂੰ ਜਦੋਂ ਪਟਿਆਲਾ ਦੇ ਵਿੱਚ ਬਹੁਤ ਵੱਡਾ ਧਰਨਾ ਹੋਇਆ ਤਾਂ ਉੱਥੋਂ ਸਰਕਾਰ ਦੀਆਂ ਚੀਕਾਂ ਨਿਕਲ ਗਈਆਂ ਤੇ ਉਸ ਦੇ ਦਬਾਅ ਥੱਲੇ ਮੈਂ ਤਾਂ ਇਹ ਕਹੂੰਗਾ ਕਿ ਸਰਕਾਰ ਡਰ ਗਈ ਕਿ ਕਿਸਾਨ ਮਰ ਗਿਆ ਤਾਂ ਸਾਰੇ ਮਰ ਜੂਗੇ।
ਪਰਵਿੰਦਰ ਸਰ, ਉਂਗਲੀਆਂ ਤੁਹਾਡੀ ਪਾਰਟੀ ਤੇ ਵੀ ਚੁੱਕੀਆਂ ਗਈਆਂ ਨੇ, ਕਹਿੰਦੇ ਕਿ ਜਿਹੜੀ ਇਹ ਸਕੀਮ ਹੈ ਪਹਿਲਾਂ ਤੁਸੀਂ ਲਿਆਏ ਸੀ।
ਉਹ ਇਹ ਸਾਰੇ ਸਿੱਧਮ ਸਿੱਧਾ ਡਾਕਾ ਸੀਗਾ। ਉਹ ਡਾਕੇ ਨੂੰ ਰੋਕਣ ਦੇ ਲਈ ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਇਸ ਕਰ ਸੀ।
ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਜਿਹੜੀ ਸਕੀਮ ਲੈ ਕੇ ਆਏ ਸੀ, ਉਸ ਨੂੰ ਵਾਪਸ ਲੈ ਲਿੱਤਾ, ਪਰ ਜਿਸ ਤਰੀਕੇ ਦੇ ਨਾਲ ਲੋਕੀ ਸੜਕਾਂ ਤੇ ਉਤਰੇ ਸੀ, ਉਸ ਤਰੀਕੇ ਦੇ ਨਾਲ ਅਕਾਲੀ ਦਲ ਪਾਰਟੀ ਨੇ ਅਲੱਗ-ਅਲੱਗ ਥਾਵਾਂ ਤੇ ਲੰਬੇ ਮੋਰਚੇ ਖੋਲ੍ਹੇ ਗਏ। ਲੁਧਿਆਣਾ ਤੋਂ ਸ਼ੁਰੂ ਕੀਤਾ, ਅਲੱਗ-ਅਲੱਗ ਥਾਵਾਂ ਤੇ ਮੋਰਚੇ ਲਾਏ ਗਏ, ਧਰਨੇ ਲਾਏ ਗਏ ਤੇ ਉਸ ਤੋਂ ਬਾਅਦ ਪਟਿਆਲਾ ਦੇ ਵਿੱਚ ਜਾ ਕੇ ਖਤਮ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਮੋਰਚੇ ਲਗਾਏ ਸੀ ਲੈਂਡ ਪੂਲਿੰਗ ਨੂੰ ਲੈ ਕੇ, ਸਰਕਾਰ ਨੇ ਇਹ ਪਾਲਿਸੀ ਵਾਪਸ ਵੀ ਲੈ ਲਿੱਤੀ। ਸੋ ਉਸੇ ਤੇ ਆਪਾਂ ਚਰਚਾ ਕਰਾਂਗੇ। ਸਾਡੇ ਨਾਲ ਅਕਾਲੀ ਲੀਡਰ ਪਰਵਿੰਦਰ ਸਿੰਘ ਸੋਹਾਣਾ ਜੀ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਸਾਰੀ ਟੀਮ ਦਾ।
ਸਰ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਯਾਨੀ ਲੈਂਡ ਪੂਲਿੰਗ ਨੂੰ ਲੈ ਕੇ ਯਾਨੀ ਬਾਦਲ ਸਾਹਿਬ ਨੇ, ਤੁਹਾਡੀ ਪੂਰੀ ਟੀਮ ਨੇ ਯਾਨੀ ਪੰਜਾਬ ਦੇ ਵਿੱਚ ਧਰਨੇ ਲਾਏ ਨੇ ਤੇ ਅੱਜ ਉਹ ਸਕੀਮ ਵਾਪਸ ਵੀ ਹੋ ਚੁੱਕੀ, ਉਹਦੇ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਪੰਜਾਬ ਔਰ ਪੰਜਾਬੀਅਤ ਦਾ ਪਹਿਰੇਦਾਰ ਬਣ ਕੇ ਪੰਜਾਬ ਦੇ ਹਰੇਕ ਮੁੱਦੇ ਨੂੰ ਕਿਉਂਕਿ ਬੜੀ ਸੰਜੀਦਗੀ ਦੇ ਨਾਲ ਲਿਆ। ਅੱਜ ਗੱਲ ਲੈਂਡ ਪੂਲਿੰਗ ਦੀ ਨਹੀਂ ਸੀਗੀ, ਅੱਜ ਗੱਲ ਸੀਗੀ ਕਿ ਪੰਜਾਬ ਦਾ 60,000 ਏਕੜ ਰਕਬਾ ਜਿਹੜਾ ਕਿ ਜਿੱਥੇ ਫਸਲਾਂ ਹੁੰਦੀਆਂ, ਇੱਥੋਂ ਕਣਕ ਹੋ ਗਈ, ਚਾਵਲ ਹੋ ਗਏ, ਉਹ ਉੱਗਦੇ ਸੀਗੇ, ਸੋਨੇ ਵਰਗੀ ਧਰਤੀ ਨੂੰ ਉਜਾੜਨ ਦੇ ਲਈ ਪੰਜਾਬ ਸਰਕਾਰ ਨੇ ਇੱਕ ਲੈਂਡ ਪੂਲਿੰਗ ਦੇ ਨਾਂ ਹੇਠ, ਅਸੀਂ ਤਾਂ ਉਹਨੂੰ ਲੈਂਡ ਗ੍ਰੈਬਿੰਗ ਦਾ ਨਾਮ ਦਿੱਤਾ ਸੀਗਾ, ਔਰ ਉਹਦੇ ਖਿਲਾਫ ਲੁਧਿਆਣੇ ਤੋਂ ਸਾਡੀ ਸ਼੍ਰੋਮਣੀ ਅਕਾਲੀ ਦਲ ਨੇ ਇਹ ਸੰਘਰਸ਼ ਵਿੱਢਿਆ ਤੇ ਵੱਖ-ਵੱਖ ਜਗ੍ਹਾ ਚਾਰ ਧਰਨੇ ਲਗਾਏ। ਔਰ 11 ਤਰੀਕ ਨੂੰ ਜਦੋਂ ਪਟਿਆਲਾ ਦੇ ਵਿੱਚ ਬਹੁਤ ਵੱਡਾ ਧਰਨਾ ਹੋਇਆ ਤਾਂ ਉੱਥੋਂ ਸਰਕਾਰ ਦੀਆਂ ਚੀਕਾਂ ਨਿਕਲ ਗਈਆਂ। ਉਸ ਤੋਂ ਬਾਅਦ ਨਾਲ ਦੀ ਨਾਲ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਐਲਾਨ ਵੀ ਕਰਤਾ ਸੀਗਾ ਕਿ ਜਦੋਂ ਤੱਕ ਪੰਜਾਬ ਸਰਕਾਰ ਲੈਂਡ ਪੂਲਿੰਗ ਵਾਪਸ ਨਹੀਂ ਲਊਗੀ, 1 ਤਰੀਕ ਤੋਂ, ਆਉਣ ਵਾਲੀ 1 ਸਤੰਬਰ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਹਰ ਰੋਜ਼ ਇੱਕ ਜਥਾ, ਜਿਹੜੀ ਕੇਜਰੀਵਾਲ ਸਾਹਿਬ ਨੇ ਇੱਥੇ ਆਪਣੀ ਬੜੀ ਰਿਹਾਇਸ਼, ਮੈਂ ਤਾਂ ਇਹ ਕਹੂੰਗਾ ਕਿਲਾ ਬਣਾਇਆ ਜਿਹੜਾ ਗਮਾਡਾ ਭਵਨ ਦੇ ਨਾਲ, ਉਹ ਉੱਥੇ ਅਸੀਂ ਜਥਾ ਹਰ ਰੋਜ਼ 500 ਬੰਦਿਆਂ ਦਾ ਜਥਾ ਗੁਰਦੁਆਰਾ ਅੰਬ ਸਾਹਿਬ ਤੋਂ ਚੱਲਣਾ ਸੀਗਾ। ਉਹ ਜਥੇ ਨੇ ਇਹਦੀ ਕੋਠੀ ਵੱਲ ਕੂਚ ਕਰਨਾ ਸੀਗਾ, ਜਿੱਥੇ ਸਾਨੂੰ ਪੁਲਿਸ ਬਿਠਾਉਂਦੀ ਅਸੀਂ ਉੱਥੇ ਬੈਠ ਕੇ ਸਰਕਾਰ ਦਾ ਪਿੱਟ ਸਿਆਪਾ ਕਰਨਾ ਸੀਗਾ। ਔਰ ਉਹ ਪੱਕਾ ਮੋਰਚਾ ਜਦੋਂ ਤੱਕ ਇਹਨਾਂ ਨੇ ਲੈਂਡ ਪੂਲਿੰਗ ਵਾਪਸ ਨਹੀਂ ਲੈਣੀ ਸੀਗੀ, ਉਹ ਚੱਲਣਾ ਸੀਗਾ। ਤੇ ਉਸ ਦੇ ਦਬਾਅ ਥੱਲੇ ਮੈਂ ਤਾਂ ਇਹ ਕਹੂੰਗਾ ਕਿ ਸਰਕਾਰ ਡਰ ਗਈ ਕਿ ਸ਼੍ਰੋਮਣੀ ਅਕਾਲੀ ਦਲ ਰੈਲੀ ਦੇ ਵਿੱਚ ਹਜ਼ਾਰਾਂ ਲੋਕ ਹਰੇਕ ਹਲਕੇ 'ਚ ਇਕੱਠੇ ਹੋਏ, ਲੱਖਾਂ ਲੋਕ ਇਕੱਠੇ ਹੋਏ। ਉਸ ਤੋਂ ਬਾਅਦ ਇੱਕ ਮੁਹਿੰਮ ਚੱਲ ਪਈ ਕਿ ਹਰੇਕ ਵਰਗ ਸੋਚਣ ਲੱਗ ਗਿਆ ਕਿ ਕਿਸਾਨ ਮਰ ਗਿਆ ਤਾਂ ਸਾਰੇ ਮਰ ਜੂਗੇ। ਤਾਂ ਉਹਦੇ ਜਦੋਂ ਗੱਲ ਚੱਲ ਪਈ ਤਾਂ ਸਰਕਾਰ ਨੇ ਫਿਰ ਤੁਹਾਨੂੰ ਪਤਾ ਹੀ ਹੈ ਇਹਨਾਂ ਨੂੰ ਪਤਲੀ ਗਲੀ ਨੂੰ ਨਿਕਲਣਾ ਆਉਂਦਾ, ਇਹ ਹਰੇਕ ਗੱਲ 'ਚ ਇਹਦਾ ਕੰਧ ਤੋੜ ਕੇ ਵੀ ਨਿਕਲ ਜਾਂਦੇ। ਫਿਰ ਇਹਨਾਂ ਨੇ ਇੱਕ ਮੀਟਿੰਗ ਬੁਲਾਈ, ਮੀਟਿੰਗ ਦੇ ਵਿੱਚ ਕਹਿੰਦੇ ਜੀ ਨਹੀਂ ਨਹੀਂ ਨਹੀਂ, ਅਸੀਂ ਜੀ ਲੈਂਡ ਪੂਲਿੰਗ ਉਹ ਵਾਪਸ ਲੈ ਰਹੇ ਹਾਂ। ਦੇਖੋ, ਲੈਂਡ ਪੂਲਿੰਗ ਦਾ ਮਤਲਬ ਇਹ ਸੀਗਾ ਕਿ ਜ਼ਿਮੀਂਦਾਰ ਨੂੰ ਉਹਦੀ ਮਰਜ਼ੀ ਮੁਤਾਬਕ ਤੁਸੀਂ ਭਾਵੇਂ ਅਵਾਰਡ ਕਰ ਦਿਓ, ਪੈਸੇ ਦੇ ਦਿਓ, ਜ਼ਮੀਨ ਲੈ ਲਓ, ਉਹ ਪੈਸੇ ਲੈ ਲੂ, ਨਹੀਂ ਲੈਣੀ ਤਾਂ ਉਹ ਲੈਂਡ ਪੂਲਿੰਗ ਲੈ ਲੂ। ਲੈਂਡ ਪੂਲਿੰਗ ਦੇ ਵੀ ਫਿਰ ਅੱਗੇ ਬਹੁਤ ਪ੍ਰੋਸੈਸ ਹੈ। ਸੋ ਇਹ ਤਾਂ ਇੱਕ ਸਿੱਧੀ ਰਜਿਸਟਰੀ ਆਪਣੇ ਨਾਮ ਕਰਾ ਰਹੇ ਸੀਗੇ, ਸਿੱਧੇ ਮਾਲਕ ਬਣਨਾ ਚਾਹ ਰਹੇ ਸੀਗੇ। ਇਹਨਾਂ ਨੇ ਇਹ ਜ਼ਮੀਨਾਂ ਵੇਚ ਕੇ ਪੰਜਾਬ ਦੇ ਸਿਰ ਹੋਰ ਕਰਜ਼ਾ ਚੜ੍ਹਾ ਦੇਣਾ ਸੀਗਾ। ਦਿੱਲੀ ਦੇ ਧਾੜਵੀਆਂ ਨੇ ਇੱਥੋਂ ਲੁੱਟ ਕੇ ਸਾਰਾ ਮਾਲ ਅੰਡਰ ਟੇਬਲ ਇਕੱਠਾ ਕਰਕੇ ਦਿੱਲੀ ਨੂੰ ਭੱਜ ਜਾਣਾ ਸੀਗਾ। ਸੋ ਉਸ ਕਰਕੇ ਸ਼੍ਰੋਮਣੀ ਅਕਾਲੀ ਦਲ ਹਰਕਤ ਦੇ ਵਿੱਚ ਆਇਆ ਔਰ ਕਿਉਂਕਿ ਡਿਊਟੀ ਬਣਦੀ ਹੈ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਸਾਨੂੰ ਹਰੇਕ, ਕਿਉਂਕਿ ਜੇ ਕੋਈ ਪੰਜਾਬ ਦੇ ਨਾਲ ਧੋਖਾ ਕਰਦਾ ਹੋਵੇ ਤਾਂ ਉੱਥੇ ਖੜ੍ਹਨਾ ਸ਼੍ਰੋਮਣੀ ਅਕਾਲੀ ਦਲ ਦਾ ਹੱਕ ਬਣਦਾ। ਸੋ ਇਸ ਕਰਕੇ ਪੰਜਾਬੀਆਂ ਦਾ ਜਿਹੜਾ ਸਾਡੀ ਪਾਰਟੀ ਦਾ ਦਿਲ ਵੀ ਪੰਜਾਬੀ ਹੈ ਤੇ ਦਿਮਾਗ ਵੀ ਪੰਜਾਬੀ ਹੈ। ਬਾਕੀਆਂ ਦਾ ਮੇਰੇ ਖਿਆਲ ਨਾਲ ਦਿਲ ਪੰਜਾਬ 'ਚ ਹੈ ਤੇ ਦਿਮਾਗ ਹੈ ਜਿਹੜਾ ਉਹ ਦਿੱਲੀ ਦੇ ਵਿੱਚ ਹੈ। ਸੋ ਇਸ ਕਰਕੇ ਬੜਾ ਫਰਕ ਹੈ, ਆਪਣੇ ਆਪਣਾ ਹੀ ਹੁੰਦਾ ਹੈ।
ਪਰ ਪਰਵਿੰਦਰ ਸਰ, ਉਂਗਲੀਆਂ ਤੁਹਾਡੀ ਪਾਰਟੀ ਤੇ ਵੀ ਚੁੱਕੀਆਂ ਗਈਆਂ ਨੇ, ਕਹਿੰਦੇ ਕਿ ਜਿਹੜੀ ਇਹ ਸਕੀਮ ਹੈ ਪਹਿਲਾਂ ਤੁਸੀਂ ਲਿਆਏ ਸੀ।
ਮੈਂ ਕਹਿੰਦਾ ਵੀ ਤੁਸੀਂ ਡਾਟਾ ਕੱਢ ਲਿਓ, 2008-9 ਦੇ ਵਿੱਚ ਇਹ ਲੈਂਡ ਪੂਲਿੰਗ ਸਕੀਮ ਆਈ ਹੋਂਦ 'ਚ। ਸਭ ਤੋਂ ਪਹਿਲਾਂ ਕਿਸਾਨਾਂ ਨੇ ਧਰਨਾ ਲਾਇਆ ਸੀਗਾ ਗੁਰਦੁਆਰਾ ਸਿੰਘ ਸ਼ਹੀਦਾਂ ਦੇ ਬਾਹਰ। ਕਰੀਬ ਕਰੀਬ 3, 3.5 ਸਾਲ ਉਹ ਧਰਨਾ ਚੱਲਿਆ। ਉਹ ਧਰਨੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਂਦ 'ਚ ਆਈ। ਜੋ ਜ਼ਿਮੀਂਦਾਰਾਂ ਨੇ ਮੰਗਿਆ, ਉਹਨਾਂ ਨੇ ਕਿਹਾ ਵੀ ਸਾਨੂੰ ਇਹ ਲੈਂਡ ਪੂਲਿੰਗ ਦਿਓ, ਸਾਨੂੰ ਇਹ ਚੀਜ਼ਾਂ ਚਾਹੀਦੀਆਂ, ਉਹੀ ਬਾਦਲ ਸਾਹਿਬ ਨੇ ਲਾਈਆਂ। ਔਰ ਪੂਰੇ ਪੰਜਾਬ ਦੇ ਵਿੱਚੋਂ ਲੈਂਡ ਪੂਲਿੰਗ ਤੇ ਤੁਸੀਂ ਇਹ ਲਾਓ ਵੀ ਇੱਕ ਵੀ ਕੇਸ ਨਹੀਂ ਹੋਇਆ। ਨਹੀਂ, ਗਮਾਡਾ ਦੇ ਖਿਲਾਫ ਕੇਸ ਬੜੇ ਪੈਂਦੇ ਸੀਗੇ। ਆਪਣੇ ਖੁਸ਼ੀ ਨਾਲ ਇੱਥੇ ਅਸੀਂ ਵੀ ਦਿੱਤੀਆਂ ਜ਼ਮੀਨਾਂ, ਲੋਕਾਂ ਨੇ ਵੀ ਦਿੱਤੀਆਂ ਵੀ ਹਾਂ, ਲੈਂਡ ਪੂਲਿੰਗ ਉਹਨਾਂ ਨੂੰ ਪਸੰਦ ਸੀਗੀ। ਸੋ ਹੁਣ ਲੈਂਡ ਪੂਲਿੰਗ ਨਹੀਂ, ਹੁਣ ਤਾਂ ਲੈਂਡ ਗ੍ਰੈਬਿੰਗ ਸੀਗੀ। ਇੰਨੀ ਜ਼ਮੀਨ ਦੀ ਲੋੜ ਕਿਆ? ਮੈਂ ਕਹਿੰਦਾ ਠੀਕ ਹੈ, ਮੋਹਾਲੀ ਸ਼ਹਿਰ 'ਚ ਲੋੜ ਹੈ, ਤੁਸੀਂ ਐਕਵਾਇਰ ਕਰੋ, ਇੱਥੇ ਹਰੇਕ ਆਪਣਾ ਘਰ ਬਣਾਉਣਾ ਚਾਹੁੰਦਾ ਵੀ ਕਰ ਲਓ, ਅਵਾਰਡ ਰਾਹੀਂ ਕਰ ਲਓ। ਬਾਕੀ ਲੁਧਿਆਣੇ ਵਰਗੇ ਸ਼ਹਿਰ ਜਿੱਥੇ ਮੇਰੇ ਖਿਆਲ ਨਾਲ ਇੰਨੀ ਜ਼ਮੀਨ 25,000 ਏਕੜ ਪਹਿਲੀ ਝੱਟ 'ਚ ਐਕਵਾਇਰ ਕਰਨ ਦਾ ਕੀ ਤੁਕ ਬਣਦਾ ਸੀਗਾ? ਕੀ ਸੋਚੀਏ ਫਿਰ ਉਹਦੇ ਬਾਰੇ? ਸੋ ਇਸ ਕਰਕੇ 25,000 ਏਕੜ 'ਚ ਪੂਰਾ ਚੰਡੀਗੜ੍ਹ ਨਹੀਂ ਹੋਣਾ ਮੇਰੇ ਖਿਆਲ ਨਾਲ, ਕਦੋਂ ਦਾ ਬਣਿਆ ਹੋਇਆ। ਸੋ ਇਹ ਸਾਰੇ ਸਿੱਧਮ ਸਿੱਧਾ ਡਾਕਾ ਸੀਗਾ। ਉਹ ਡਾਕੇ ਨੂੰ ਰੋਕਣ ਦੇ ਲਈ ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਸੰਘਰਸ਼ ਵਿੱਢਿਆ।
ਅੱਛਾ, ਆਪਾਂ ਜਿਸ ਤਰ੍ਹਾਂ ਹੁਣ ਤੁਸੀਂ ਫਤਿਹ ਰੈਲੀ ਕਰਾ ਰਹੇ ਹੋ, ਮੋਗਾ ਦੇ ਵਿੱਚ ਕਰਾ ਰਹੇ ਹੋ, ਮੈਂ ਕਿਹਾ ਕਿ ਕਿੰਨੇ ਕੁ ਯਾਨੀ ਲੋਕਾਂ ਦਾ ਇਕੱਠ ਰੱਖਿਆ ਹੈ ਤੇ ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹਿਣ ਵਾਲਾ ਹੈ ਉੱਥੇ?
ਦੇਖੋ, ਸਾਡਾ ਇਹ ਟਾਰਗੇਟ ਸੀਗਾ ਵੀ 1 ਲੱਖ ਤੋਂ ਉੱਪਰ ਬੰਦਾ ਅਸੀਂ ਉਸ ਰੈਲੀ ਦੇ ਵਿੱਚ ਇਕੱਠਾ ਕਰਨਾ। ਪਰ ਜਿਹੜੇ ਹੁਣ ਪਿਛਲੇ ਕਈ ਦਿਨਾਂ ਤੋਂ ਬਰਸਾਤ ਪੈ ਰਹੀ ਹੈ, ਤਾਂ ਉਹ ਬਰਸਾਤ ਪੈਣ ਕਾਰਨ ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ, ਉਹਨਾਂ ਨੇ ਫੈਸਲਾ ਕੀਤਾ ਕਿ ਜਦੋਂ ਤੱਕ ਇਹ ਜਿਹੜੇ ਹੜ੍ਹ ਆਏ ਹੈ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ। ਉਹ ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ ਲਾ ਲਓ, ਸਾਡੇ ਸਰਕਲ ਜਥੇਦਾਰ ਲਾ ਲਓ, ਸਾਡੇ ਹਰੇਕ ਵਰਕਰ ਨੂੰ, ਹਰੇਕ ਆਗੂ ਨੂੰ, ਸਾਡੇ ਹਲਕਾ ਇੰਚਾਰਜਾਂ ਨੂੰ, ਸਾਰਿਆਂ ਨੂੰ ਹਦਾਇਤ ਆ ਗਈ ਕਿ ਜਿੱਥੇ ਜਿੱਥੇ ਕੋਈ ਕਰੋਪੀ ਆ ਰਹੀ ਹੈ ਤਾਂ ਉੱਥੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਆਗੂ ਸਾਰੇ ਵੱਧ ਚੜ੍ਹ ਕੇ ਜਾਣ ਤੇ ਆਪਾਂ ਸਭ ਤੋਂ ਪਹਿਲਾਂ ਇਸ ਜਿਹੜੀ ਕਰੋਪੀ ਹੈ ਉਹਦੇ ਚੋਂ ਪੰਜਾਬੀਆਂ ਨੂੰ ਬਾਹਰ ਕੱਢੀਏ ਤੇ ਜਿਹੜਾ ਫਤਿਹ ਰੈਲੀ ਹੈ, ਉਹ ਧੰਨਵਾਦ ਰੈਲੀ ਹੈ, ਉਹ ਅਸੀਂ ਫਿਰ ਅਗਲੀਆਂ ਡੇਟਸ। ਦੇਖੋ, ਇਹ ਵੀ ਪੰਜਾਬ ਦਾ ਪੁੱਤ ਏ ਕਰ ਸਕਦਾ ਕੈਂਸਲ। ਜਿਹਨੂੰ ਪੰਜਾਬ ਦੇ ਲਈ ਦਰਦ ਹੈ, ਪੰਜਾਬੀਆਂ ਦੇ ਲਈ ਦਰਦ ਹੈ, ਜਿਹਨੂੰ ਜ਼ਿਮੀਂਦਾਰਾਂ ਦਾ ਦਰਦ ਹੈ, ਜਿਹਨੂੰ ਵਪਾਰੀਆਂ ਦਾ ਦਰਦ ਹੈ, ਉਸ ਸ਼ਖਸੀਅਤ ਨੇ ਪੰਜਾਬ ਦੇ, ਮੈਂ ਤਾਂ ਇਹ ਕਹੂੰਗਾ ਵੀ ਜਿਹੜਾ ਰੋਸ਼ਨ ਦਿਮਾਗ ਔਰ ਜਿਹੜੇ ਡਿਵੈਲਪਮੈਂਟ ਦਾ ਮਸੀਹਾ, ਉਹਨਾਂ ਨੇ ਸੋਚਿਆ ਕਿ ਸਾਨੂੰ ਇਹ ਰੈਲੀ ਨਹੀਂ ਕਰਨੀ ਚਾਹੀਦੀ ਤੇ ਉਹ ਅੱਜ ਅਸੀਂ ਕੈਂਸਲ ਕਰਤੀ। ਨਹੀਂ ਤਾਂ ਲੱਖਾਂ ਦੀ ਤਾਦਾਦ 'ਚ ਉੱਥੇ ਇੱਕ ਵੱਡਾ ਇਕੱਠ ਹੋਣਾ ਸੀਗਾ ਤੇ ਤੁਹਾਡੇ ਸਾਹਮਣੇ ਉਹ ਕਰ ਆਏਗਾ, ਥੋੜ੍ਹੇ ਦਿਨ ਬਾਅਦ ਹੋ ਜਾਏਗੀ ਰੈਲੀ ਉਹ। ਪਹਿਲਾਂ ਅਸੀਂ ਅੱਜ ਆਪਣੇ ਪੰਜਾਬੀਆਂ ਦੇ ਜਿਹੜੇ ਇਹ ਦਰਦ ਹੰਢਾ ਰਹੇ ਹੈ, ਜਿੱਥੇ ਕਰੋਪੀ ਦਾ ਸ਼ਿਕਾਰ ਹੋਏ ਆ, ਅਸੀਂ ਉਹਨਾਂ ਦੀ ਮਦਦ ਦੇ ਲਈ ਹੁਣ ਸ਼੍ਰੋਮਣੀ ਅਕਾਲੀ ਦਲ ਜਦੋਂ ਤੱਕ ਇਹ ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰਕੇ ਉਹਨਾਂ ਨੂੰ ਇੱਕ ਟਿਕਾਣੇ ਤੇ ਨਹੀਂ ਪਹੁੰਚਾ ਦਿੰਦਾ, ਉਦੋਂ ਤੱਕ ਫਿਰ ਕੋਈ ਸਾਡਾ ਹੋਰ ਕੰਮ ਨਹੀਂ, ਸਾਡਾ ਮਨੋਰਥ ਇਹੀ ਹੈ।
ਲਾਸਟ ਸਵਾਲ ਲਵਾਂਗੇ, ਜਿਸ ਤਰ੍ਹਾਂ ਆਪਾਂ ਤੁਸੀਂ ਕਿਹਾ ਕਿ ਲੋਕਾਂ ਦੇ ਹੱਕ ਦੇ ਲਈ ਖੜਨਾ ਹੈ ਤੇ ਰੈਲੀ ਵੀ ਯਾਨੀ ਜਿਹੜੀ ਕਿ ਉਹ ਕੀਤੀ ਹੈ, ਅੱਗੇ ਕੀਤੀ ਹੈ, ਤੇ ਹੁਣ ਤੁਹਾਡੀ ਪਾਰਟੀ ਲੋਕਾਂ ਦੇ ਲਈ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੇ ਲਈ ਕਿੱਦਾਂ ਦਾ ਉਪਰਾਲਾ ਕਰ ਰਹੀ ਹੈ?
ਦੇਖੋ, ਸਾਡੀ ਪਾਰਟੀ ਨੇ, ਸਾਡੇ ਪ੍ਰਧਾਨ ਸਾਹਿਬ ਨੇ ਹੁਣ ਥੋੜ੍ਹੇ ਦਿਨ ਪਹਿਲਾਂ, ਉਹ ਪਰਸੋਂ ਮੇਰੇ ਖਿਆਲ ਨਾਲ ਸੁਲਤਾਨਪੁਰ ਲੋਧੀ ਉੱਥੇ 10,000 ਲੀਟਰ ਵੀ ਡੀਜ਼ਲ ਵੀ ਕਹਿ ਕੇ ਆਏ ਆ। ਹੋਰ ਜਗ੍ਹਾ ਵੀ ਜਿੱਥੇ ਜਿੱਥੇ ਜੋ ਜੋ ਕਿਤੇ ਕਿਤੇ ਪੰਪ ਦੀ ਲੋੜ ਹੈ ਕਿਤੇ, ਜੇ ਉਹ ਦੇਖੋ ਸਾਡੇ ਕੋਲ ਕਿਹੜੀ ਸਰਕਾਰ ਹੈ, ਸਾਡੇ ਕੋਲ ਤਾਂ ਆਪਣੇ ਵਸੀਲੇ, ਆਪਣੇ ਵਸੀਲਿਆਂ ਰਾਹੀਂ ਅਸੀਂ ਤਿਲ ਫੁੱਲ ਜੋ ਯੋਗਦਾਨ ਹੈ, ਜਿੰਨੀ ਕੁ ਮਦਦ ਉਹਨਾਂ ਦੀ ਕਰ ਸਕਦੇ ਹਾਂ। ਹੁਣ ਮੰਨ ਲਓ ਸਾਡੇ ਇੱਥੇ ਕਿਤੇ ਆਊਗੀ ਤਾਂ ਉੱਥੇ ਅਸੀਂ ਆਪਣੇ ਲੈਵਲ ਤੇ ਜਿੰਨੇ ਕੁ ਜੋਗੇ ਹੋਏ, ਕਿਤੇ ਪੰਪ ਲਵਾ ਤਾ, ਕਿਤੇ ਕੁਛ ਹੋ ਗਿਆ, ਕਿਤੇ ਪਾਣੀ ਕਢਾ ਤਾ, ਕਿਤੇ JCB ਲੈ ਆਏ, ਕਿਤੇ ਕੁਛ ਕਰਤਾ। ਸੋ ਇਹੀ ਮਦਦ ਹੈ ਤੇ ਜਿੱਥੇ ਖਾਣ ਪੀਣ ਦਾ ਪ੍ਰਬੰਧ ਨਹੀਂ ਪਹੁੰਚ ਸਕ ਰਿਹਾ, ਉੱਥੇ ਖਾਣ ਪੀਣ ਦਾ ਅਸੀਂ ਪ੍ਰਬੰਧ ਉਹਨਾਂ ਨੂੰ ਕਰੀਏ, ਠੀਕ ਹੈ ਨਾ। ਇਹ ਜਿਹੜੀਆਂ ਮੁੱਢਲੀਆਂ ਸਹੂਲਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇਣ ਲਈ ਵਚਨਬੱਧ ਹੈ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਅਕਾਲੀ ਲੀਡਰ ਪਰਵਿੰਦਰ ਸਿੰਘ ਸੋਹਾਣਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਪੰਜਾਬ ਦੇ ਮਸਲਿਆਂ ਨੂੰ ਲੈ ਕੇ, ਜੋ ਅੱਜ ਦੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ, ਸੋ ਤਮਾਮ ਚਰਚਾ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ। ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।